ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਕਿੰਗ ਕੁਲਫੀ ਦੀ ਦੁਕਾਨ ਤੇ। ਬੜੀ ਮਸ਼ਹੂਰ ਇਹ ਦੁਕਾਨ ਹੈ। ਇੱਥੇ ਜਿਹੜੇ ਬੜੇ ਮਸ਼ਹੂਰ ਐਕਟਰਸ ਜਿਹੜੇ ਲਹਿੰਦੇ ਪੰਜਾਬ ਤੋਂ ਪੰਜਾਬ ਦੇ ਵਿੱਚ ਆਏ, ਉਹਨਾਂ ਦਾ ਬਹੁਤ ਪਿਆਰ ਸੀ ਸਰਦਾਰ ਗੁਰਚਰਨ ਸਿੰਘ ਉਹਨਾਂ ਦੇ ਨਾਲ। ਉਹਨਾਂ ਦੇ ਫਾਦਰ ਜਿਹੜੇ ਸਰਦਾਰ ਹੁਕਮ ਸਿੰਘ, ਉਹਨਾਂ ਨੇ ਇਹ ਸ਼ਾਪ ਇੱਥੇ ਓਰੀਜਨਲੀ ਸ਼ੁਰੂ ਕੀਤੀ। ਕਿੰਗ ਕੁਲਫੀ ਬਹੁਤ ਮਸ਼ਹੂਰ ਜਲੰਧਰ ਦੇ ਵਿੱਚ ਹੋਈ, ਲੇਕਿਨ ਇੱਥੋਂ ਉਹਨਾਂ ਦੀ ਓਰੀਜਨਲ ਸ਼ਾਪ ਤੋਂ ਇਹਨਾਂ ਦੀ ਸ਼ੁਰੂਆਤ ਜਿਹੜੀ ਹੋਈ। ਫਿਲਮੀ ਐਕਟਰਸ ਜਿਹੜੇ ਇੱਥੇ ਆਇਆ ਕਰਦੇ ਸੀ, ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਿੱਥੇ ਸੰਜੇ ਦੱਤ ਤੋਂ ਲੈ ਕੇ ਕਪੂਰ ਫੈਮਿਲੀ ਜਿਹੜੀ ਉਹ ਇੱਥੇ ਇਸ ਜਗ੍ਹਾ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਕੁਲਫੀ ਤੋਂ ਲੈ ਕੇ ਟਿੱਕੀਆਂ, ਛੋਲੇ ਭਟੂਰੇ ਖਾਧੇ। ਤੇ ਅੱਜ ਬੜੇ ਚਿਰਾਂ ਬਾਅਦ ਚੋਂ ਇੱਥੇ ਪਹੁੰਚੇ ਹਾਂ। ਹੁਣ ਨਵੀਨੀਕਰਨ ਵੀ ਆ ਗਿਆ, ਸੋ ਬਰਗਰ ਜਿਹੜੇ ਆ ਉਹਨਾਂ ਨੇ ਇਹ ਵੀ ਐਡ ਕਰ ਦਿੱਤੇ ਆ, ਪੀਜ਼ੇ ਵੀ ਐਡ ਕਰਤੇ, ਲੇਕਿਨ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਹਜੇ ਤੱਕ ਇਹਨਾਂ ਦੀ ਸ਼ਾਪ ਜਿਹੜੀ ਹੈ ਉਸ ਦੇ ਵਿੱਚ ਕੁਲਫੀ ਜਿਹੜੀ ਆ ਉਹ ਸਭ ਤੋਂ ਮਸ਼ਹੂਰ, ਖਾਣ ਸਾਰੇ ਇੱਥੇ ਪਹੁੰਚਦੇ ਆ। ਮੈਂ ਵੀ ਅੱਜ ਇੱਥੇ ਕੁਲਫੀ ਖਾਣ ਪਹੁੰਚਿਆ। ਛੋਲੇ ਭਟੂਰੇ ਜਿਹੜੇ ਆ ਉਹਨਾਂ ਦੇ ਵਿੱਚ ਇਹਨਾਂ ਦੇ ਭਿੱਜੇ ਹੋਏ ਛੋਲੇ ਬੜੇ ਮਸ਼ਹੂਰ ਪੁਰਾਣੇ, ਤੇ ਛੋਟੇ ਹੁੰਦੇ ਬਚਪਨ ਦੇ ਵਿੱਚ ਮੈਂ ਇੱਥੇ ਆ ਕੇ ਛੋਲੇ ਭਟੂਰੇ ਆਪਣੇ ਮਮ ਡੈਡ ਨਾਲ ਖਾਂਦਾ ਸੀ। ਬਾਅਦ ਚੋਂ ਜਿਹੜੀ ਕੁਲਫੀ ਤੇ ਜਾਂ ਇਹਨਾਂ ਦੀ ਜਿਹੜੀ ਰਸ ਮਲਾਈ ਬੜੀ ਮਸ਼ਹੂਰ ਹੋਇਆ ਕਰਦੀ ਸੀ। ਸੋ ਸਪੈਸ਼ਲੀ ਅੱਜ ਕਵਰ ਕਰ ਰਹੇ ਹਾਂ ਤੁਹਾਡੇ ਲਈ ਜਿਹੜੀ ਕਿੰਗ ਕੁਲਫੀ ਦੀ ਸ਼ਾਪ। ਤੇ ਇਹ ਸ਼ਾਪ ਜਿਹੜੀ ਹੈ ਮਾਂ ਮਨਾਸਤਰ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਆ, ਬਹੁਤ ਪੁਰਾਣੀ ਜਿਹੜੀ ਇੱਥੇ ਰਹਿ ਜਿਹੜੀ ਤੇ ਮੌਸਕ ਦੇ ਬਿਲਕੁਲ ਸਾਹਮਣੇ ਦੀ ਇਹ ਸ਼ਾਪ। ਤੇ ਇੱਥੇ ਥੋਕ ਦੀ ਮਾਰਕੀਟ ਜਿਹੜੀ ਆ ਬਹੁਤ ਮਸ਼ਹੂਰ ਹੋਈ। ਤੇ ਕੋਈ ਸਮਾਂ ਸੀ ਕਿ ਜਿਹਨੇ ਵੀ ਇੱਥੇ ਜਲੰਧਰ ਦੇ ਵਿੱਚ ਖਾਣ ਆਉਣਾ ਤੇ ਉਹਨਾਂ ਨੇ ਇਸ ਸ਼ਾਪ ਦੇ ਉੱਤੇ ਜ਼ਰੂਰ ਆਉਣਾ ਹੈ। ਆਪਣੀ ਖਰੀਦਦਾਰੀ ਕਰਕੇ ਸਾਰਿਆਂ ਨੇ ਅਖੀਰ ਦੇ ਵਿੱਚ ਆ ਕੇ ਇੱਥੇ ਆਪਣਾ ਟਾਈਮ ਸਪੈਂਡ ਕਰਨਾ। ਸੋ ਕਿੰਗ ਕੁਲਫੀ ਰੇਡੀਓ ਸਪਾਈਸ ਦੇ ਉੱਤੇ ਕਵਰ ਕਰਦੇ ਹਾਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਟ੍ਰੈਡੀਸ਼ਨਲ ਕੁਲਫੀ ਜਿਹੜੀ ਆ ਬੜੇ ਹੀ ਸੁਚੱਜੇ ਢੰਗ ਦੇ ਨਾਲ ਇੱਥੇ ਬਣਾਈ ਜਾਂਦੀ ਹੈ। ਇਹ ਟ੍ਰੈਡੀਸ਼ਨ ਇੱਥੇ ਤਕਰੀਬਨ ਮੈਂ ਕਹਿ ਸਕਦਾ, ਮੈਨੂੰ ਪਤਾ ਲੱਗਾ 1946 ਦੇ ਵਿੱਚ ਜਿਹੜੀ ਇਹ ਸ਼ਾਪ ਜਦੋਂ ਓਪਨ ਹੋਈ ਤੇ ਪਾਕਿਸਤਾਨ ਪੰਜਾਬ ਤੋਂ ਜਿਹੜਾ ਪਰਿਵਾਰ ਇੱਥੇ ਜਦੋਂ ਆ ਕੇ ਉਹਨਾਂ ਨੇ ਬਸੇਰਾ ਕੀਤਾ, ਤੇ ਇਹ ਟ੍ਰੈਡੀਸ਼ਨ ਇੱਥੇ ਜਲੰਧਰ ਦੇ ਵਿੱਚ ਸਭ ਤੋਂ ਪਹਿਲੋਂ ਇਹਨਾਂ ਨੇ ਸ਼ੁਰੂ ਕੀਤੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਦੇ ਵਿੱਚ ਭਾਵੇਂ ਤੁਸੀਂ ਸੇਵੀਆਂ ਹੁਣ ਬਹੁਤ ਜਗ੍ਹਾ ਦੇਖੀਆਂ ਹੋਣਗੀਆਂ, ਲੇਕਿਨ ਅੱਜ ਓਰੀਜਨਲੀ ਜਿੱਥੋਂ ਜਾਗ ਲੱਗਾ ਜਲੰਧਰ ਦੇ ਵਿੱਚ, ਤੇ ਇਹ ਕੇਸਰ ਵਾਲੀ ਜਿਹੜੀ ਤੁਸੀਂ ਦੇਖ ਸਕਦੇ ਆ। ਸੋ ਇੱਕ ਚੀਜ਼ ਹੋਰ ਤੁਸੀਂ ਦੇਖ ਸਕਦੇ ਹੋ, ਸੁੱਚਤਮ ਕਿੰਨੀ ਵਰਤੀ ਜਾਂਦੀ ਆ। ਸੋ ਸਾਰਿਆਂ ਨੇ ਇੱਥੇ ਗਲਵ ਪਾ ਕੇ ਤੇ ਸਪੈਸ਼ਲ ਇਸ ਦੇ ਵਿੱਚ ਇਹ ਕੀ ਸੀ ਵੀਰ? ਗੂੰਦ ਕਤੀਰਾ। ਗੂੰਦ ਕਤੀਰਾ। ਗੂੰਦ ਕਤੀਰਾ ਤੁਹਾਨੂੰ ਠੰਡਾ ਰੱਖਦਾ ਜਿਹੜਾ ਗਰਮੀਆਂ ਦੇ ਵਿੱਚ। ਤੇ ਲਓ ਜੀ, ਇਹ ਸਪੈਸ਼ਲ ਜਿਹੜਾ ਰਬੜੀ ਜਿਹੜੀ ਕਿ ਬਹੁਤ ਮਿਹਨਤ ਨਾਲ ਬਣਦੀ ਆ ਤੇ ਬੜੀ ਮਹਿੰਗੀ ਆ। ਮੈਨੂੰ ਇੰਨਾ ਪਤਾ ਕਿ ਇਸ ਦੇ ਉੱਤੇ ਬਹੁਤ ਜ਼ੋਰ ਲੱਗਦਾ, ਕਾੜ੍ਹ ਕਾੜ੍ਹ ਕੇ ਇਹ ਰਬੜੀ ਜਿਹੜੀ ਤਿਆਰ ਹੁੰਦੀ ਆ। ਤੇ ਚਾਸ਼ਨੀ ਇਹ ਜਿਹੜੀ ਆ ਹੁਣ ਤੁਸੀਂ ਦੇਖੀ, ਇਹ ਸਪੈਸ਼ਲੀ ਸਿਰਫ ਇਹਨਾਂ ਦੇ ਹੀ ਇੱਥੇ ਯੂਜ਼ ਹੁੰਦੀ ਆ। ਤੇ naturally topping off with Rooh Afza, ਜੋ ਕਿ ਟ੍ਰੈਡੀਸ਼ਨਲ ਆਪਾਂ ਸਾਰੇ ਜਾਣਦੇ ਆ। ਗਰਮੀਆਂ ਦੇ ਵਿੱਚ ਭਾਵੇਂ ਤੁਸੀਂ ਦੁੱਧ 'ਚ ਪਾ ਲਓ ਤੇ ਜਾਂ ਕੁਲਫੀ ਦੇ ਉੱਤੇ। ਲਓ ਜੀ, ਅੱਜ ਸਪੈਸ਼ਲ ਕੁਲਫੀ ਖਾਣ ਜਾ ਰਹੇ ਹਾਂ ਤੇ ਐਂਡ ਦੇ ਵਿੱਚ ਡਰਾਈ ਫਰੂਟ, ਪਿਸਤਾ ਤੇ ਬਦਾਮ ਸਾਰਾ ਇਸ ਦੇ ਵਿੱਚ।
ਡਰਾਈ ਫਰੂਟ।
ਅੱਜ ਬੜੇ ਚਿਰਾਂ ਬਾਅਦ ਚੋਂ ਆਪਣੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ ਰੇਡੀਓ ਸਪਾਈਸ ਤੇ ਨੱਚੇ ਰਹਿੰਦਾ।